ਕੋਈ ਵੀ ਚੀਜ਼ ਬੀਜਣੀ ਆ, ਸਭ ਤੋਂ ਪਹਿਲਾਂ ਮਿੱਟੀ ਚੱਕੋ ਜੀ।
ਹੂੰ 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 ਹੂੰ
ਆਪਾਂ ਕਹਿੰਦੇ ਗਿੱਲ ਖੁਸ਼ਕ ਜਾਂ ਕਿੱਦਾਂ ਜੀ। ਅਜੇ ਲੱਡੂ ਵੱਟਿਆ ਗਿਆ, ਪੂਰੀ ਗਿੱਲ ਵਾਲੀ ਆ ਜੀ। ਨਹੀਂ ਜੀ, ਇੱਥੇ ਆਪਾਂ ਜਿੱਦਾਂ ਖੁਸ਼ਕ ਆ ਥੋੜਾ ਜਿਹਾ, ਤੇ ਹੁਣ ਭਾਵੇਂ ਲੱਡੂ ਵੱਟ ਹੁੰਦਾ ਜੀ, ਆਪਾਂ ਕਣਕ ਭੇ ਕੇ ਬੀਜਤੀ ਆ, ਕਣਕ ਫੁੱਲੀ ਹੋਈ ਆ ਜੀ।
ਹਾਂ ਜੀ ਜੀ
ਜੇ ਆਪਾਂ ਬਾਹਰ ਤਾਂ ਖੁਸ਼ਕ ਆ ਜੀ ਨਾ, ਦੁਪਹਿਰੋਂ ਬਾਅਦ ਬੀਜੋ ਜੀ, ਸ਼ਾਮ ਦੇ ਸਮੇਂ ਸਭ ਤੋਂ ਵਧੀਆ ਕਣਕ ਆ ਜੀ।
ਹੂੰ ਹੂੰ ਅੱਛਾ ਅੱਛਾ ਜੀ।
ਤੇ ਨਦੀਨ ਨਹੀਂ ਉਗਦਾ, ਨਦੀਨ ਉੱਥੇ ਆਣਾ ਹੋਣਾ ਜਿੱਥੇ ਮਤਲਬ ਜ਼ਿਆਦਾ ਸੈੱਲ ਆ ਜੀ।
ਲਓ ਜੀ, ਪੂਰੀ ਤਰ੍ਹਾਂ ਨਾਲ ਸਿਹਤਮੰਦ ਦਾਣੇ ਆ। ਇਹਦੇ ਵਿੱਚ ਦੂਸਰੀਆਂ ਕਣਕਾਂ ਦਾ ਜਿਹੜਾ ਸੀਡ ਆ ਉਹ ਰਲ ਜਾਂਦਾ, ਉਹ ਸਾਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ।
ਹੁਣ ਇਹਨੂੰ ਜੀ ਜਿੱਦਾਂ ਅਸੀਂ ਖੱਟਾ ਖੁਸ਼ਕ ਬੀਜਦੇ ਆ ਜੀ,
ਲਓ ਜੀ, ਅੱਛਾ ਜੀ,
ਬਸ ਹੁਣ ਆਪਾਂ ਇਹਦਾ ਮੂੰਹ ਬੰਨ ਦੇਣਾ ਜੀ।
ਧਿਆਨ ਨਾਲ ਜੀ। ਲਓ ਜੀ,
ਬਸ ਇਹ ਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਇਹ ਜਿਹੜੀ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਕਣਕ ਆ ਸੋਨਾ ਮੋਤੀ, ਤੇ ਲੋਕਾਂ 'ਚ ਬੜਾ ਕਰੇਜ਼ ਹੈ ਇਸ ਕਣਕ ਦਾ। ਪਰ ਇਹ ਕਣਕ ਬੀਜਣੀ ਕਿਵੇਂ ਆ, ਇਸ ਬੀਜ ਨੂੰ ਆਪਾਂ ਵਧੀਆ ਤਰੀਕੇ ਨਾਲ ਸਾਫ਼ ਕਿਵੇਂ ਕਰਨਾ ਆ, ਫਿਰ ਇਹਨੂੰ ਬੀਜਣ ਦੇ ਤਰੀਕੇ ਕੀ ਆ, ਜ਼ਮੀਨ 'ਚ ਕੀ ਪਾਉਣਾ ਆ, ਕਿਸ ਤਰ੍ਹਾਂ ਨਾਲ ਅਸੀਂ ਇਹਨੂੰ ਵਧੀਆ ਝਾੜ ਇਹ ਤੋਂ ਲੈ ਸਕਦੇ ਆ, ਕੁਛ ਗੱਲਾਂ ਜਿਹੜੀਆਂ ਅੱਜ ਆਪਾਂ ਕਰਾਂਗੇ ਤੇ ਗੱਲਾਂ ਕਰਨਗੇ ਗਿਆਨੀ ਦਲਬੀਰ ਸਿੰਘ ਮਹੇੜੂ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਵਧੀਆ ਜੀ।
ਗਿਆਨੀ ਜੀ, ਪਹਿਲਾਂ ਕਣਕ ਦਿਖਾ ਲਈਏ ਆਪਾਂ, ਹਨਾ? ਦਿਖਾਓ ਜੀ।
ਹਾਂਜੀ
ਲਓ ਜੀ, ਪੂਰੀ ਤਰ੍ਹਾਂ ਨਾਲ ਸਿਹਤਮੰਦ ਦਾਣੇ ਆ। ਇਹ ਨਾ ਦੇਖੋ, ਕੋਈ ਨਾ ਤਾਂ ਇਹ ਦਾਣੇ ਜਿਹੜੇ ਆ ਇਹ ਇੱਦਾਂ ਆ ਵੀ ਬਹੁਤ ਜ਼ਿਆਦਾ ਤੁਹਾਨੂੰ ਮੋਟੇ ਲੱਗਣਗੇ, ਤੇ ਨਾ ਹੀ ਇਹ ਦਾਣੇ ਜਿਹੜੇ ਆ ਉਹ ਕਿਸੇ ਪਾਸੇ ਤੁਹਾਨੂੰ ਪਿੱਚ ਕੇ ਜਾਂ ਤੁਹਾਨੂੰ ਇਸ ਤਰ੍ਹਾਂ ਲੱਗੂਗਾ ਵੀ ਇਹ ਕਮਜ਼ੋਰ ਨੇ, ਜਾਣੀ ਕਿ ਕੋਈ ਕਮਜ਼ੋਰੀ ਨਹੀਂ ਹੈਗੀ। ਹੁਣ ਕੀ ਹੁੰਦਾ ਹੈਗਾ ਕਿ ਇਹਦੇ ਵਿੱਚ ਸਾਫ਼ ਕਿਉਂ ਕਰਨੀ ਜ਼ਰੂਰੀ ਆ, ਇਹਦੇ ਵਿੱਚ ਦੂਸਰੀਆਂ ਕਣਕਾਂ ਦਾ ਜਿਹੜਾ ਸੀਡ ਆ ਉਹ ਰਲ ਜਾਂਦਾ, ਉਹ ਸਾਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੁੰਦਾ ਆ, ਨਹੀਂ ਤੇ ਫਿਰ ਅੱਗੋਂ ਦੀ ਅੱਗੋਂ ਵੱਧਦਾ ਜਾਂਦਾ, ਕਿਉਂਕਿ ਕਟਾਈ ਵਗੈਰਾ ਸਮੇਂ ਜਾਂ ਕਈ ਵਾਰੀ ਚਲੋ ਇਹ ਰਲ ਹੀ ਜਾਂਦੇ ਹੁੰਦੇ ਆ। ਤੇ ਆਹ ਦੇਖੋ ਜੀ, ਆਹ ਕੁਛ ਦਾਣੇ ਇਸ ਤਰ੍ਹਾਂ ਆਪਾਂ ਚੱਕ ਰਹੇ ਹਾਂ, ਦੇਖੋ ਜੀ, ਤੇ ਇਹ ਸਾਨੂੰ ਕੱਢਣੇ ਪੈਣੇ ਨੇ। ਇਹ ਦੂਸਰੀ ਕਣਕ ਦੇ ਸੀਡ ਆ, ਇਹ ਸੋਨਾ ਮੋਤੀ ਕਣਕ ਨਹੀਂ ਹੈਗੀ, ਇਹ ਕੋਈ ਹੋਰ ਆ। ਸੋ ਇਹ ਜਿਹੜੀਆਂ ਕਣਕਾਂ ਨੇ ਇਹ ਸਾਨੂੰ ਇਸ ਤਰ੍ਹਾਂ ਕੱਢਣੀਆਂ ਪੈਂਦੀਆਂ। ਸਾਰਾ ਬੀਜ ਕੱਢ ਕੇ ਇੱਥੇ ਪੰਛੀਆਂ ਦੇ ਲਈ ਆਪਾਂ ਸੁੱਟ ਦੇਣਾ ਆ, ਉਹਨਾਂ ਨੇ ਚੁਗ ਜਾਣਾ। ਖੈਰ ਗਿਆਨੀ ਜੀ, ਸਭ ਤੋਂ ਪਹਿਲਾਂ ਕੀ ਕਰਨਾ ਹੁੰਦਾ ਆਪਾਂ ਇਹਨੂੰ?
ਹਾਂਜੀ। ਜਿੱਦਾਂ ਜੀ ਆਪਾਂ ਆਹ ਜਿਹੜਾ ਬਰੀਕ ਦਾਣਾ ਵਾ ਜਾਂ ਕੋਈ ਸਰ੍ਹੋਂ ਦਾ ਵਿੱਚ ਕੋਈ ਕਿਸੇ ਚੀਜ਼ ਦਾ ਜੀ ਨਾ, ਉਹ ਹੁਣ ਆਪਾਂ ਇਹਦੇ ਨਾਲ ਸਾਫ਼ ਕਰ ਲੈ ਦਾਣੇ ਜੀ।
ਹੂੰ ਹੂੰ
ਇਹਦੇ ਨਾਲ ਜਿੱਦਾਂ ਕਰਨਾ ਜਨਾ, ਹਾਂਜੀ, ਸਾਫ਼ ਕਰ ਗਿਆ ਜੀ।
ਅੱਛਾ ਜੀ, ਆਹ ਸਾਰਾ ਇਸ ਤਰ੍ਹਾਂ,
ਅੱਜ ਤਾਂ ਹੁਣ ਸਰ੍ਹੋਂ ਵਿੱਚ ਗਿਆ, ਦੇਖੋ ਕਿੰਨਾ ਕੁ ਨਿਕਲਿਆ ਜੀ ਹੈ ਨਾ, ਇਹ ਵਿੱਚੋਂ ਬਾਹਰ ਨਿਕਲ ਗਿਆ ਜੀ।
ਠੀਕ ਹੈ ਜੀ। ਹਾਂਜੀ, ਆਹ ਦੇਖੋ। ਲਓ ਜੀ।
ਹੁਣ ਸਾਫ਼ ਹੋ ਗਿਆ ਦਾਣਾ ਜੀ। ਆਹ ਦੇਖੋ, ਆਹ ਸਰ੍ਹੋਂ ਸੀਗੀ ਵਿੱਚ, ਹੋਰ ਕੈਸ ਸੀਗਾ ਜੀ ਹੈ ਨਾ।
ਹੂੰ
ਹੁਣ ਆਹ ਸਾਫ਼ ਹੋ ਗਿਆ, ਟੁੱਟਾ ਦਾਣਾ ਨਿਕਲ ਗਿਆ ਜੀ ਹੈ ਨਾ।
ਹੂੰ
ਹੁਣ ਆਹ ਸਾਫ਼ ਹੋ ਗਿਆ ਜੀ।
ਸੋ ਆਹ ਹੈ ਸਾਫ਼ ਦਾਣਾ, ਠੀਕ ਹੈ ਜੀ।
ਹਾਂਜੀ
ਇਸ ਤਰ੍ਹਾਂ ਇਹ ਸਾਰਾ ਦਾਣਾ ਸਾਫ਼ ਕਰ ਲਿਆ ਗਿਆ ਆ।
ਹਾਂਜੀ
ਤੇ ਹੁਣ ਤੁਸੀਂ ਦੇਖੋ ਵੀ ਇਹਦੇ ਵਿੱਚ ਤੁਹਾਨੂੰ ਇੱਕ ਤਾਂ ਕੋਈ ਵੀ ਰਲਿਆ ਬੀਜ ਨਹੀਂ ਲੱਭੇਗਾ, ਸ਼ਾਇਦ ਕੋਈ ਮਾੜਾ ਮੋਟਾ ਰਹਿ ਵੀ ਜਾਵੇ, ਕਹਿ ਨਹੀਂ ਸਕਦੇ, ਪਰ ਲੱਗਦਾ ਤਾਂ ਨਹੀਂ।
ਹਾਂਜੀ ਜੇ ਕੋਈ ਹੋਵੇ ਤਾਂ ਵਿੱਚੋਂ ਕੋਈ ਕੱਢ ਦੇਣਾ ਦੁਬਾਰਾ ਫੇਰ ਜੀ, ਇੱਕ ਵਾਰੀ ਫੇਰ ਇੱਕ ਵਾਰੀ ਕਰ ਦਿੱਤੇ, ਇੱਕ ਵਾਰੀ ਕੋਈ ਫੇਰ ਦੇਖ ਕੇ ਕੱਢ ਦੇਣਾ ਆਪਾਂ ਜੀ, ਸਫਾਈ ਕਰ ਦੇਣਾ ਵੀ ਦੂਸਰਾ ਬੀਜ ਨਾ ਹੋਵੇ।
ਹਾਂ, ਆਹ ਦੇਖੋ। ਹਾਂਜੀ, ਠੀਕ ਆ। ਇਸ ਤੋਂ ਬਾਅਦ 'ਚ ਆਪਾਂ ਕੀ ਕਰਨਾ ਹੈ ਹੁਣ, ਕੀ ਕਰਨਾ?
ਹੁਣ ਇਹਨੂੰ ਜੀ ਜਿੱਦਾਂ ਅਸੀਂ ਖੱਤਾ ਖੁਸ਼ਕ ਬੀਜਦੇ ਹਾਂ ਜੀ,
ਅੱਛਾ ਜੀ।
ਕਿਉਂ ਆਪਾਂ ਕੋਈ ਦਵਾਈ ਨਹੀਂ ਵਰਤਦੇ, ਖੁਸ਼ਕ ਦਾ ਇਹ ਫਾਇਦਾ ਜੀ। ਮੁੜ ਕੇ ਕਣਕ ਆਪਾਂ ਬੀਜ ਭੇਜ ਦੇਣਾ ਜੀ, 8-10 ਘੰਟੇ ਭਿੱਜਾ ਰਹਿਣ ਦੇਣਾ ਜੀ।
ਨਹੀਂ, ਆਪਾਂ ਜਿਹੜਾ ਬੀਜਣਾ ਆ, ਖੁਸ਼ਕ ਕਿਉਂ ਬੀਜਣਾ, ਉਹਦਾ ਕਾਰਨ ਖੁਸ਼ਕ ਕਿਉਂ ਬੀਜਣਾ?
ਹਾਂਜੀ ਹਾਂਜੀ ਜੀ, ਇੱਕ ਤਾਂ ਨਦੀਨ ਨਹੀਂ ਹੁੰਦਾ ਜੀ, ਤੇ ਕਣਕ ਤਕਰੀਬਨ ਹਰੀ ਹੋ ਹੀ ਜਾਂਦੀ ਹੈ ਜੇ ਆਪਾਂ ਗਿੱਲੀ ਕਰ ਲੈਂਦੇ ਕਣਕ ਨੂੰ ਜੀ।
ਆਪਾਂ ਜਿਹੜਾ ਸੀਡ ਪਾ ਰਹੇ ਆ ਉਹ ਕਿੰਨਾ ਕੁ ਪਾਉਣਾ ਆ?
ਇਹ ਆਪਾਂ ਜੀ ਮਤਲਬ ਕਨਾਲ ਦਾ ਜੀ 1.5 ਕਿੱਲੋ ਦੇ ਤਕਰੀਬਨ 1.5 ਕਿੱਲੋ ਕਨਾਲ ਦਾ ਜਿੱਦਾਂ ਜੀ ਸੋਨਾ ਮੋਤੀ ਦਾ ਪਾ ਰਹੇ ਹਾਂ।
ਅੱਛਾ ਜੀ। ਹੂੰ ਹੂੰ
ਅੱਗੇ ਤਾਂ ਆਪਾਂ ਉੱਦਾਂ ਬੀਜਦੇ ਸੀ ਬੱਟਾਂ ਬਣਾ ਕੇ, ਪਰ ਹੁਣ ਟਾਈਮ ਨਹੀਂ ਗਾ ਹਾਲੇ ਜੀ।
ਹੂੰ
ਤੇ ਹੁਣ ਆਪਾਂ ਮਤਲਬ ਇਹਨੂੰ ਉੱਦਾਂ ਬਿਜਾਈ ਕਰ ਰਹੇ ਜੀ, ਬੀਜ ਖਿਲਾਰ ਕੇ ਮੁੜ ਕੇ ਰੂਟਾਵੀਟਰ ਮਾਰ ਦੇਣਾ ਜੀ।
ਹਾਂ, ਅੱਛਾ ਜੀ।
ਇਹਦੇ ਨਾਲ ਆਪਾਂ ਫਿਰ ਪਾ ਰਹੇ ਹਾਂ ਜੀ ਮਤਲਬ 1.5 ਤੋਂ 2 ਕਿੱਲੋ ਕਨਾਲ ਦਾ ਜੀ।
ਕਨਾਲ ਦਾ 1.5 ਤੋਂ 2 ਕਿਲੋ ਪਾ।
ਇਹ ਖੱਤੇ ਦਾ ਪੈ ਗਿਆ ਜੀ 14-15 ਕਿੱਲੋ ਜੀ,
ਖੱਤੇ ਦਾ ਆਪਾਂ ਪਾਇਆ।
12 ਤੋਂ ਉੱਤੇ ਚਲੇ ਗਿਆ, 1.5 ਤੋਂ 2 ਦੇ ਦਰਮਿਆਨ ਪਾਉਣਾ ਜੀ।
ਓਕੇ ਓਕੇ, ਠੀਕ ਆ।
ਹਾਂ ਜੀ, 16 ਕਿੱਲੋ ਵੀ ਪਾ ਸਕਦੇ ਹਾਂ ਜੀ, 12 ਤੋਂ 16 ਕਿੱਲੋ, ਹਾਂ 16 ਕਿੱਲੋ ਤੱਕ ਜੀ।
12 ਤੋਂ 16 ਕਿਲੋ, ਠੀਕ ਹੈ ਜੀ। ਉਹ ਤੁਹਾਡੀ ਖੁਸ਼ੀ ਆ, ਤੁਸੀਂ ਘੱਟ ਰੱਖਣਾ ਬੀਜ ਜਾਂ ਵੱਧ ਰੱਖਣਾ, ਪਰ ਇੱਕ ਗੱਲ ਨੋਟ ਰੱਖਿਓ ਕਿ ਝਾੜ ਤੁਹਾਨੂੰ ਦੱਸਦੇ ਆ ਕਿ ਕਿੱਥੇ ਤੱਕ ਜਾਏਗਾ, ਬੀਜ ਘੱਟ ਵੱਧ ਪਾਉਣ ਨਾਲ ਕੀ ਫਰਕ ਪੈਂਦਾ।
ਹਾਂਜੀ,
ਇਹਨੂੰ ਭੇਣ ਦਾ ਕੀ ਤੁਸੀਂ ਕਿੱਦਾਂ ਕਰ ਰਹੇ?
ਹੁਣ ਇਹਨੂੰ ਪਾਣੀ
ਟੱਬ ਵਗੈਰਾ 'ਚ ਭੇਣਾ ਹੈ?
ਨਹੀਂ ਜੀ, ਇੱਥੇ ਵਿੱਚ ਹੀ ਛੱਡ ਦੇਣਾ ਆਪਾਂ, ਦੇਖੋ ਜੀ।
ਇਹਦੇ ਵਿੱਚ ਹੀ ਸਿੱਟ ਦੇਣੀ ਹੈ?
ਹਾਂਜੀ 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 ਹਾਂਜੀ, ਆਹ ਦੇਖੋ ਜੀ ਹੁਣ।
ਬੋਰਾ ਹੀ ਸਿੱਟ ਦੇਣਾ? ਅੱਛਾ ਜੀ, ਅੱਛਾ ਜੀ,
ਹਾਂਜੀ, ਆ ਬਸ
ਲਓ ਜੀ। ਅੱਛਾ ਜੀ, ਲਓ ਜੀ
ਹੁਣ ਇਹਨੂੰ ਆਪਾਂ ਮੂੰਹ ਖੋਲ ਕੇ ਪਾਣੀ ਵਿੱਚ ਪਾਤਾ ਜੀ।
ਜੀ।
ਬਸ ਹੁਣ ਆਪਾਂ ਇਹਦਾ ਮੂੰਹ ਬੰਨ ਦੇਣਾ ਜੀ।
ਅੱਛਾ ਜੀ,
ਹਾਂਜੀ ਹਾਂਜੀ,
ਠੀਕ ਹੈ, ਕਣਕ ਬਾਹਰ ਨਾ ਆਵੇ।
ਹਾਂ, ਕਣਕ ਬਾਹਰ ਨਾ ਆਵੇ ਜੀ।
ਠੀਕ ਹੈ ਜੀ।
ਇਹ ਆਪਾਂ 4-5 ਘੰਟੇ ਭੇਜਿਆ ਰਵੇ ਜੀ।
ਹਾਂ, ਅੱਛਾ ਜੀ।
ਹਾਂਜੀ, ਮੁੜ ਕੇ ਇਹਨੂੰ ਬਾਹਰ ਕੱਢ ਕੇ 2 ਘੰਟੇ ਆਪਾਂ ਇਹਨੂੰ ਮਤਲਬ ਜਿੱਥੇ ਧੁੱਪ ਨਹੀਂ ਪੈਂਦੀ ਉੱਥੇ ਇਹਨੂੰ ਫੋਲ ਦੇਣਾ ਜੀ।
ਰਾਤ ਨੂੰ ਵੀ ਭੇਜ ਸਕਦੇ ਆਪਾਂ, ਹਨਾ?
ਹਾਂਜੀ ਹਾਂਜੀ, ਭੇਜ ਸਕਦੇ ਜੀ।
ਸਵੇਰੇ ਉੱਠ ਕੇ ਇਹਨੂੰ ਕੱਢ ਸਕਦੇ।
ਤੇ ਹੁਣ ਆਪਾਂ ਬੀਜ ਦੇਣੀ ਇਹ ਜੀ 3 ਕੁ ਵਜੇ ਤੱਕ ਨੂੰ ਬੀਜ ਦੇਣੀ ਹੈ ਜੀ।
ਅੱਛਾ ਜੀ, ਅੱਛਾ ਜੀ, ਆ ਜਾਓ ਜੀ ਫਿਰ।
ਹਾਂਜੀ, ਫਿਰ ਪਾਣੀ ਨਿਚੜ ਗਿਆ।
ਜਦੋਂ ਅਸੀਂ ਇਹਨੂੰ ਇਸ ਤਰ੍ਹਾਂ ਬੋਰੇ ਨੂੰ ਬਾਹਰ ਕੱਢਿਆ ਤੇ ਪਾਣੀ ਇਸ ਤਰ੍ਹਾਂ ਨਿਚੜਨ ਲੱਗ ਜਾਣਾ।
ਉੱਦਾਂ ਜੀ ਜ਼ਿਆਦਾ ਬੈਸਟ ਸੇਬੇ ਆ ਜੇ ਬੋਰੀ ਨਹੀਂ ਹੁੰਦੀ ਜੀ, ਉਹਦੇ ਵਿੱਚ ਭੇਜ ਦੇਣਾ ਚਾਹੀਦਾ ਜੀ।
ਹੂੰ ਹੂੰ
ਉਹਨਾਂ ਫਿਰ ਪਾਣੀ ਜਿੱਦਾਂ ਹੁਣ ਆਹ ਤਾਂ ਆਪਾਂ ਹੌਲੀ ਹੌਲੀ ਪਾਣੀ ਨੂੰ ਚੜਦਾ, ਉਹਨੇ ਇੱਕਦਮ ਪਾਣੀ ਬਾਹਰ ਨਿਕਲ ਜਾਣਾ ਸੀ।
ਹੂੰ ਜਾਂ ਆਪਾਂ ਕੋਈ ਬਰੀਕ ਛਾਨਣੀ ਜਿਹਦੇ ਚੋਂ ਬੀਜ ਨਾ ਡਿੱਗੇ ਜੀ, ਇਸ ਤਰ੍ਹਾਂ ਪੱਲੀ ਵਿਛਾ ਕੇ ਵੀ ਤੁਸੀਂ ਬੀਜ ਕੱਢ ਸਕਦੇ ਇੱਥੇ।
ਕਣਕ ਬਾਅਦ 'ਚ ਆਪਾਂ ਫੋਲ ਸਕਦੇ ਹਾਂ ਜੀ। ਹਾਂਜੀ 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 ਹਾਂਜੀ, ਉਹ ਲੈ ਲਓ ਜੀ।
ਹਾਂਜੀ, ਦੇਖਿਓ ਤਾਂ ਭਾਜੀ ਧਿਆਨ ਨਾਲ ਜੀ। ਲਓ ਜੀ, ਲਓ ਜੀ।
ਹਾਂ ਬਸ ਇੱਦਾਂ ਜੀ ਤਾਂ ਪਾਣੀ ਨਿਕਲ ਜਾਣਾ, ਇਹ ਤਾਂ ਆਪਾਂ ਫੋਲ ਦੇਣਾ ਜੀ।
ਹਾਂਜੀ, ਸੋ
ਬਹੁਤ ਵਧੀਆ ਹਰੀ, ਬਹੁਤ ਵਧੀਆ ਹੁੰਦੀ ਹੈ ਜੀ ਦਾਣਾ।
ਤਾਂ ਮੇਰਾ
ਜਿੱਥੇ ਖੁਸ਼ਕ ਖੱਤੇ 'ਚ ਆਪਾਂ ਬੀਜਣੀ ਆ ਜੀ, ਉੱਥੇ ਤਾਂ ਭੇਂ ਕੇ ਸਭ ਤੋਂ ਵਧੀਆ ਰਹਿਣੀ ਆ।
ਅੱਛਾ ਜੀ।
ਪਾਣੀ ਨਿਕਲ ਜਾਣਾ ਥੱਲੇ ਤੇ ਆਹ ਇੱਦਾਂ ਮਤਲਬ ਫੋਲ ਦੇਣੀ ਆਪਾਂ ਜੀ।
ਹਾਂ। ਹੂੰ ਹੂੰ
ਧੁੱਪੇ ਨਹੀਂ ਫੋਲਣੀ, ਜਦੋਂ ਐਨ ਮਤਲਬ ਖੁਸ਼ਕ ਜਿਹੇ ਹੋ ਗਏ ਉਦੋਂ ਬੀਜ ਦਿੰਦੇ ਆ ਜੀ ਥੋੜ੍ਹਾ ਜਿਹਾ।
ਮਤਲਬ ਕਿ ਧੁੱਪੇ ਨਹੀਂ ਫੇਲਣੀ ਹੈਗੀ, ਇਹਦਾ ਇੰਨਾ ਕੁ ਹੀ ਆ।
ਹਾਂਜੀ ਹਾਂਜੀ, ਧੁੱਪੇ ਨਹੀਂ ਫੋਲ, ਫਿਰ ਤਾਂ ਸੁੱਕ ਜਾਣਾ ਦਾਣਾ, ਸੁੱਕ ਜਾਣਾ ਜੀ।
ਹਾਂ, ਤੇ ਦਾਣਾ ਸੁੱਕ ਜਾ।
ਹਾਂਜੀ, ਫਿਰ ਨਮੀ ਨਹੀਂ ਰਹਿਣੀ ਵਿੱਚ ਜੀ, ਨਮੀ ਨਹੀਂ ਰਹਿਣੀ ਧੁੱਪ ਨਾਲ।
ਠੀਕ ਆ, ਨਹੀਂ ਠੀਕ, ਸਹੀ ਆ ਜੀ।
ਹੁਣ ਜਿੱਦਾਂ ਆਹ ਆਪਾਂ ਇੱਥੇ ਫੋਲ ਦਿੱਤੀ ਆ ਜੀ। ਹਾਂਜੀ, ਇਹ ਆਪਾਂ ਇੱਦਾਂ ਦੋ ਵਾਰੀ ਹੱਥ ਮਾਰ ਦੇਣਾ ਜੀ।
ਜੀ।
ਹਾਂਜੀ, ਤੇ ਬਸ ਇਹਨੇ।
ਇਹ ਤਕਰੀਬਨ ਕਾਫੀ ਹੱਦ ਤਾਈਂ ਸੁੱਕ ਗਿਆ ਹੈ, ਹਨਾ?
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਬਸ ਇੱਦਾਂ
ਇਹ ਕਿੰਨਾ ਕੁ ਚਿਰ ਸੁਕਾਉਣਾ ਹੁੰਦਾ?
ਘੰਟੇ 2 ਘੰਟੇ ਫੋਲ ਦੋ, ਬਸ ਸਹੀ ਹੋ ਜਾਂਦਾ 2 ਘੰਟਿਆਂ ਦੇ ਵਿੱਚ ਜੀ ਇੱਦਾਂ ਜੀ।
ਠੀਕ ਹੈ, 2 ਘੰਟਿਆਂ 'ਚ ਸਹੀ ਹੋ ਜਾਂਦਾ। ਇਸ ਤਰ੍ਹਾਂ ਨਾਲ ਬਹੁਤ ਸੋਹਣਾ ਤਰੀਕੇ ਨਾਲ ਤਿਆਰ ਕੀਤਾ ਹੋਇਆ ਖੇਤ ਆ, ਜਿੱਦਾਂ ਕਹਿੰਦੇ ਹੁੰਦੇ ਵੀ ਸ਼ੱਕਰ ਹੀ ਬਣਾਤੀ ਆ ਸੁਦੀ। ਤੇ ਰੋਟਾਵੇਟਰ ਭਾਜੀ ਹੁਣੀ ਫੇਰਦੇ ਪਏ ਆ ਉਹ, ਤੇ ਰੋਟਾਵੇਟਰ ਦੇ ਨਾਲ ਇਹਨਾਂ ਨੇ ਵਹਾਈ ਕਰ ਦੇਣੀ ਆ। ਠੀਕ ਆ ਜੀ। ਆ ਸੋਨਾ ਮੋਤੀ ਬੀਜਣ ਦੀ ਤਿਆਰੀ ਆ। ਇੱਕ ਗੱਲ ਕਿਸਾਨ ਵੀਰ ਸਾਨੂੰ ਪੁੱਛ ਸਕਦੇ ਆ ਕਿ ਇਹਦੇ ਵਿੱਚ ਖਾਦ ਸਪਰੇਅ ਕਿਹੜੀ ਪਾਈ ਆ। ਮੈਂ ਖਾਦਾਂ ਤੇ ਸਪਰੇਹਾਂ ਦੇ ਬਾਰੇ ਤੁਹਾਨੂੰ ਦੱਸ ਦਿੰਦਾ ਆ। ਜਿੱਥੋਂ ਤੱਕ ਸਵਾਲ ਖਾਦ ਦਾ ਆ, ਤੁਸੀਂ ਦੇਸੀ ਰੂੜੀ ਪਾ ਸਕਦੇ ਆ, ਢੇਰ ਪਾ ਸਕਦੇ ਆ, ਕੋਈ ਨੁਕਸਾਨ ਨਹੀਂ ਹੈਗਾ। ਦੂਸਰੀ ਖਾਦ ਜਿਹੜੀ ਤੁਸੀਂ ਪਾ ਸਕਦੇ ਆ, ਉਹ ਖਾਦ ਹੈਗੀ ਆ ਮੁਰਗੀਆਂ ਦਾ ਗਲਿਆ ਸੜਿਆ ਢੇਰ ਜਿਹੜਾ ਹੁੰਦਾ, ਮੁਰਗੀਆਂ ਦੀਆਂ ਬਿੱਠਾਂ ਦਾ, ਉਹ ਤੁਸੀਂ ਪਾਓ। ਕੰਮ ਦੀ ਚੀਜ਼ ਆ, ਤੁਹਾਡੇ ਬਹੁਤ ਕੰਮ ਆਉਂਦੀ ਆ, ਜ਼ਮੀਨ ਨੂੰ ਬਹੁਤ ਜ਼ਿਆਦਾ ਉਪਜਾਊ ਬਣਾਉਂਦੀ ਆ। ਸੋ ਜ਼ਮੀਨ ਦੇ ਬਹੁਤ ਕੰਮ ਦੀ ਚੀਜ਼ ਆ। ਇੱਕ ਚੀਜ਼ ਅਸੀਂ ਸਾਰੇ ਹੁਣ ਭੁੱਲ ਗਏ ਆ, ਉਹ ਤੁਹਾਨੂੰ ਅਸੀਂ ਰਿਕਮੈਂਡ ਕਰਾਂਗੇ ਕਿ ਜ਼ਮੀਨ ਦੇ ਵਿੱਚ ਜਿਹੜੀ ਆ ਨਾ, ਉਹ ਸੁਆਹ ਜ਼ਰੂਰ ਪਾਵੋ। ਅਸੀਂ ਸੁਆਹ ਅੱਜ ਕੱਲ੍ਹ ਨਹੀਂ ਪਾਉਂਦੇ, ਹੁਣ ਅਸੀਂ ਹੋਰ ਕੰਮਾਂ ਤੇ ਆ ਗਏ, ਪਰ ਇਹਨਾਂ ਗੱਲਾਂ ਨੂੰ ਅਸੀਂ ਭੁੱਲ ਗਏ। ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਬਹੁਤ ਭਾਰੀਆਂ ਨੇ, ਜਿਨ੍ਹਾਂ ਲੋਕਾਂ ਦੇ ਜਾਣੀ ਚੀਕਣਾਪਨ ਵੀ ਬਹੁਤ ਹੈ, ਡਾਕਰ ਜ਼ਮੀਨਾਂ ਨੇ, ਕਈ ਕਹਿੰਦੇ ਆ ਵੀ ਸਾਡੇ ਤਾਂ ਜੀ ਮਤਲਬ ਇੰਨੀ ਸਖਤ ਜਾਣੀ ਪੈਲੀ ਆ ਪੁੱਛੋ ਨਾ ਬਈ, ਉਹ ਸੁਆਹ ਪਾਓ ਜ਼ਰੂਰ, ਹਰ ਸਾਲ ਪਾਓ। ਠੀਕ ਹੈ ਜੀ। ਉਹਦਾ ਨੁਕਸਾਨ ਤੁਹਾਨੂੰ ਕੋਈ ਨਹੀਂ ਲੱਗਾ, ਹੁਣ ਤੁਹਾਨੂੰ ਫਾਇਦਾ ਜ਼ਰੂਰ ਹੋਊਗਾ। ਉਹ ਤੁਸੀਂ ਪਾ ਸਕਦੇ ਆ। ਮੇਰੀ ਵੱਲੋਂ 2 ਟਰਾਲੀਆਂ ਪਾ ਦਿਓ, ਮੇਰੀ ਵੱਲੋਂ 4 ਪਾ ਦਿਓ, ਤੇ ਮੇਰੀ ਵੱਲੋਂ ਭਾਈ ਜੇ ਤੁਹਾਡਾ ਮਨ ਨਹੀਂ ਮੰਨਦਾ ਤੇ ਤੁਸੀਂ 10 ਟਰਾਲੀਆਂ ਪਾ ਦਿਓ। ਇੱਕ ਖੇਤ 'ਚ ਕਹਿ ਰਿਹਾ ਮੈਂ। ਦੇਖੋ ਭਰ ਭਰ ਕੇ ਮਤਲਬ ਜਿੰਨੀ ਵੀ ਤੁਸੀਂ ਸੁਆਹ ਪਾ ਦਿਓਗੇ, ਉਹਦਾ ਜ਼ਮੀਨ ਨੂੰ ਫਾਇਦਾ ਹੋਣਾ ਹੈ। ਖੈਰ, ਇਹ ਮਾਈਂਡ 'ਚ ਰੱਖਣਾ। ਬਾਕੀ ਇਹਦੀ ਜੇ ਤੁਸੀਂ ਕਹੋ ਸੋਨਾ ਮੋਤੀ ਦਾ ਝਾੜ ਵਧਾਉਣ ਦੇ ਲਈ ਜੇ ਅਸੀਂ ਕਹੀਏ ਵੀ ਅਸੀਂ ਕੋਈ DAP ਜਾਂ ਅਸੀਂ ਯੂਰੀਆ ਪਾ ਕੇ ਇਹਦਾ ਝਾੜ ਵਧਾ ਲਾਂਗੇ, ਇਹ ਖਿਆਲ ਨਾ ਰੱਖਿਓ, ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ, ਕਿਉਂਕਿ ਇਹ ਸੋਨਾ ਮੋਤੀ ਪੁਰਾਤਨ ਕਿਸਮ ਹੈ। ਤੁਸੀਂ ਕੀ ਰეკਮੈਂਡ ਕਰਦੇ ਹੋ ਵੈਸੇ?
ਇੱਦਾਂ ਜੀ ਢੇਰ ਸਭ ਤੋਂ ਵਧੀਆ ਵਾ ਜੀ।
ਹੂੰ
ਜੇ ਪਸ਼ੂਆਂ ਦਾ ਗੋਹਾ ਗੋਬਰ ਮਿਲ ਜਾਵੇ ਸਭ ਤੋਂ ਵਧੀਆ ਉਹ ਜੀ।
ਹੂੰ
3-4 ਸਾਲ ਲੋੜ ਹੀ ਨਹੀਂ ਰਹਿੰਦੀ, ਜਿੱਥੇ ਇੱਕ ਸਾਲ ਆਪਾਂ ਪਾ ਦਈਏ ਜੀ।
ਹੂੰ ਠੀਕ ਹੈ।
ਬਾਕੀ ਫਿਰ ਜਿੱਦਾਂ ਜੀ ਰਹਿੰਦ ਖੂੰਹਦ ਵਿੱਚ ਬਾਈ ਚੱਲੋ ਜੀ, ਉਹ ਕੁਦਰਤੀ ਖਾਦ ਬਣੀ ਜਾਂਦੀ ਹੈ, ਲੋੜ ਹੀ ਨਹੀਂ ਜੀ।
ਹਾਂ, ਆਪਾਂ ਇੱਥੇ ਅੱਗ ਤਾਂ ਨਹੀਂ ਲਾਈ ਇਸ?
ਨਹੀਂ ਜੀ, ਕਦੇ ਨਹੀਂ ਲਾਇਆ, ਇਹ ਤਾਂ ਬਹੁਤ ਚਿਰ ਦਾ ਇੱਥੇ ਦਾ ਕੁਛ ਨਹੀਂ ਲਾਇਆ ਜੀ ਕਦੇ ਜੀ।
ਨਹੀਂ। ਹਨਾ ਜੀ, ਠੀਕ ਆ।
ਹਾਂਜੀ ਹਾਂਜੀ, ਇੱਥੇ ਆਪਾਂ ਖਾਦ ਵੀ ਨਹੀਂ ਵਰਤ, ਖਾਦ ਵੀ ਨਹੀਂ ਪਾਉਂਦੇ।
ਇੱਥੇ ਕੋਈ ਸਪਰੇਅ ਨਹੀਂ, ਕੋਈ ਖਾਦ ਨਹੀਂ, ਕੋਈ ਰੂੜੀ ਨਹੀਂ ਗੀ ਇੱਥੇ।
ਨਹੀਂ ਜੀ, ਕੁਛ ਨਹੀਂ ਜੀ। ਨਹੀਂ ਜੀ।
ਮਤਲਬ ਇੱਥੇ ਪਾਉਣ ਦੀ ਲੋੜ ਨਹੀਂ ਪੈਂਦੀ, ਜ਼ਮੀਨ ਇੰਨੀ ਵਧੀਆ ਆ, ਪਰ ਪਾ ਲਓ ਤੇ ਵਧੀਆ ਹੀ ਆ ਜੀ।
ਪਰ ਜਿਹੜੀ ਕਣਕ ਹੈ ਜੀ ਸੋਨਾ ਮੋਤੀ ਜੀ, ਉਹ ਤੁਸੀਂ ਖਾਦਾਂ ਪਾ ਕੇ ਬੀਜ ਦੋ ਤਾਂ ਵੀ ਓਨਾ ਝਾੜ ਦੇਣਾ ਜੀ, ਜੇ ਨਹੀਂ ਪਾਓਗੇ ਤਾਂ ਵੀ ਓਨਾ ਹੀ ਦੇਣਾ।
ਹੂੰ ਹਾਂ, ਤਾਂ ਵੀ ਉਨਾ ਹੀ ਆ, ਮੈਨੂੰ ਪਤਾ ਇਸ ਗੱਲ ਦਾ, ਹਨਾ।
ਹਾਂਜੀ, ਇੱਕ ਕੁਦਰਤੀ ਆ। ਹਾਂਜੀ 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 ਹਾਂਜੀ
ਕੁਦਰਤੀ ਤੇ ਵੱਧ ਸਕਦਾ ਥੋੜਾ ਬਹੁਤਾ ਕੁਆਂਟਲ ਖੰਡ ਇੱਧਰ ਉੱਧਰ, ਪਰ ਜ਼ਿਆਦਾ ਨਹੀਂ। ਜ਼ਮੀਨ ਦੀ ਨੇਚਰ ਕੀ ਆ, ਥੋੜਾ ਜਿਹਾ ਇਹ ਦੱਸ ਦਈਏ ਕੀ ਕਿਸ ਤਰ੍ਹਾਂ ਦੀ ਆਪਣੀ ਜ਼ਮੀਨ ਕਿੱਦਾਂ ਦੀ ਆ ਇਹ?
ਹਾਂਜੀ। ਇਹ ਜਿੱਦਾਂ ਜੀ ਥੋੜ੍ਹੀ ਜਿਹੀ ਗਸਰੀ ਆ ਜੀ, ਪੋਲੀ ਆ।
ਅੱਛਾ ਜੀ। ਹੂੰ ਹਾਂਜੀ, ਆਹ ਵਾਲੀ।
ਹਾਂਜੀ, ਪੋਲੀ ਬਹੁਤ ਆ ਜ਼ਮੀਨ ਜੀ ਇਹ। ਹਾਂਜੀ ਹਾਂਜੀ, ਇਹਨੂੰ ਪਾਣੀ ਨਹੀਂ ਵੀ ਲਾਉਂਦੇ ਤਾਂ ਵੀ ਇੱਥੇ ਉੱਦਾਂ ਚੱਲ ਜਾਂਦਾ ਜੀ। ਮੰਨ ਲਓ ਪਾਣੀ ਆਪਾਂ ਨਹੀਂ ਵੀ ਲਾਇਆ ਨਾ, ਸੁੱਕਦਾ ਨਹੀਂ ਜਿੱਦਾਂ ਜੀ।
ਅੱਛਾ ਜੀ ਜੀ। ਅੱਛਾ ਜੀ, ਠੀਕ ਹੈ ਜੀ।
ਠੰਡੀ ਆ ਜੀ, ਤਸੀਰ ਠੰਡੀ ਇਹਦੀ।
ਅੱਛਾ ਜੀ।
ਹਾਂਜੀ ਹਾਂਜੀ, ਜਿੱਦਾਂ ਮਤਲਬ ਕਈ ਪਾਸੇ ਸੁੱਕਣ ਲੱਗ ਪੈਂਦੇ, ਇੱਦਾਂ ਨਹੀਂ ਸੁੱਕਦੀ ਇੱਥੇ ਜੀ।
ਇਹ ਦੱਸ ਦਈਏ ਵੀ ਹੁਣ ਆਹ ਜ਼ਮੀਨ ਸੁੱਕੀ ਆ, ਅਸੀਂ ਇਹਨੂੰ ਰੌਣੀ ਵਗੈਰਾ ਕੀਤੀ ਸੀ?
ਹਾਂਜੀ। ਨਹੀਂ ਜੀ, ਪਹਿਲੇ ਮੀਂਹ ਦਾ ਹੀ ਆ ਬਹੁਤ ਵਧੀਆ ਕਿ ਮੀਂਹ ਭਰਵੇਂ ਪੈ ਗਏ ਸੀਗੇ।
ਅੱਛਾ, ਆ ਮੀਂਹਾਂ ਦਾ ਹੀ ਆ।
ਹਾਂਜੀ ਹਾਂਜੀ, ਇੱਕ ਨਹੀਂ ਲੋੜ ਨਹੀਂ ਗੀ ਜੀ।
ਅੱਛਾ, ਆਪਾਂ ਨੂੰ ਲੋੜ ਹੀ ਨਹੀਂ ਪਈ। ਠੀਕ ਆ।
ਨਾਲੇ ਜਿੱਥੇ ਵੀ ਆਪਾਂ ਬੀਜਣੀ ਆ ਜੀ, ਕੋਈ ਵੀ ਚੀਜ਼ ਬੀਜਣੀ ਆ, ਸਭ ਤੋਂ ਪਹਿਲਾਂ ਮਿੱਟੀ ਚੱਕੋ ਜੀ।
ਹੂੰ ਹੂੰ
ਇਹ ਆਮ ਬੰਦੇ ਨੂੰ ਨਹੀਂ ਪਤਾ ਜੀ, ਆਪਾਂ ਕਹਿੰਦੇ ਗਿੱਲ ਖੁਸ਼ਕ ਜਾਂ ਕਿੱਦਾਂ ਜੀ।
ਹੂੰ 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 ਹੂੰ
ਆਹ ਜੇ ਲੱਡੂ ਵੱਟਿਆ ਗਿਆ, ਪੂਰੀ ਗਿੱਲ ਵਾਲੀ ਆ ਜੀ। ਹਾਂਜੀ, ਆਹ ਦੇਖੋ ਜੀ, ਜੇ ਮਿੱਟੀ ਦਾ ਆਪਾਂ ਚੈੱਕ ਕਰਨੀ ਵੀ ਸਾਡੇ ਗਿੱਲ ਖੁਸ਼ਕ ਆ ਜਾਂ ਕਿੱਦਾਂ ਜੀ, ਹਨਾ, ਜਦੋਂ ਆਪਾਂ ਵਹਾਈ ਕਰਦੇ ਆ ਜੀ, ਮਿੱਟੀ ਚੱਕੋ ਜੀ।
ਹੂੰ
ਆਹ ਦੇਖੋ ਜੀ, ਮਿੱਟੀ ਚੱਕੋ, ਚੱਕ ਕੇ ਜਾਂ ਲੱਡੂ ਵੱਟਿਆ ਗਿਆ ਤੇ ਗਿੱਲ ਫਸਲ ਵਾਸਤੇ ਸਭ ਤੋਂ ਵਧੀਆ ਵਾ ਜੀ।
ਹੂੰ ਹਾਂਜੀ ਹਾਂਜੀ ਹਾਂਜੀ, ਸਭ ਤੋਂ ਵਧੀਆ ਹੈ ਹਨਾ।
ਹਾਂ, ਸਭ ਤੋਂ ਆਹ ਦੇਖੋ ਜੀ, ਸਭ ਤੋਂ ਵਧੀਆ ਗਿੱਲ ਹੈ ਜੀ।
ਵਾਹ ਜੀ ਵਾਹ ਜੀ ਜੀ, ਫੇਰ ਆਉਣੀ ਕਰਨੀ ਚਾਹੀਦੀ।
ਜੇ ਮਿੱਟੀ ਖਿੱਲਰਦੀ ਆ ਫੇਰ ਰੌਣੀ ਕਰ ਲੈਣੀ ਚਾਹੀਦੀ ਆ। ਹਾਂ, ਫੇਰ ਰੌਣੀ ਕਰਨੀ ਚਾਹੀਦੀ ਆ ਜੀ।
ਇਹਦੀ ਕੁਆਲਿਟੀ ਇਸ ਵੇਲੇ ਬਹੁਤ ਹੀ ਵਧੀਆ ਹੈ ਹਨਾ, ਬਿਜਾਈ ਤੇ ਆ ਪੂਰੀ।
ਹਾਂ, ਬਹੁਤ ਵਧੀਆ ਬਿਜਾਈ ਤੇ ਆ ਜੀ ਪੂਰੀ ਜੀ।
ਆਹ ਦੇਖੋ, ਆਹ ਦੇਖੋ, ਇਹ ਆਪਾਂ ਬਿਜਾਈ ਹੁਣ ਦੱਸਦੀ ਆ, ਛਿੱਟਾ ਦੇ ਕੇ ਕਰਨੀ ਆਪਾਂ।
ਹਾਂਜੀ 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 ਹਾਂਜੀ। ਉੱਦਾਂ ਆਪਾਂ ਅੱਗੇ ਤਾਂ ਬੈੱਡਾਂ ਤੇ ਬਣਾਉਂਦੇ ਸੀਗੇ ਜੀ, ਪਰ ਆਪਣੇ ਕੋਲ ਇੰਨਾ ਟਾਈਮ ਨਹੀਂ ਗਾ ਜੀ, ਹਨਾ।
ਠੀਕ, ਆ ਜਾਓ। ਹਾਂ, ਤੇ ਨਾਲੇ ਇੱਕ ਐਕਸਪੈਰੀਮੈਂਟ ਵੱਖਰਾ ਹੋ ਜੂ ਹਨਾ, ਦੇਖ ਲਾਂਗੇ ਵੀ ਇਹ ਬੈੱਡ ਤੋਂ ਇਲਾਵਾ ਕਿੱਦਾਂ।
ਹਾਂਜੀ ਹਾਂਜੀ ਹਾਂਜੀ। ਉਹ ਬੱਟਾਂ ਤੇ ਫਿਰ ਇੱਕ ਤਾਂ ਤੂੜੀ ਵੀ ਨਹੀਂ ਬਣਦੀ ਜੀ, ਥੋੜ੍ਹੀ ਪ੍ਰੋਬਲਮ ਇਹ ਉਹਦੀ ਤੂੜੀ ਨਹੀਂ ਬਣਦੀ ਜੀ ਨਾ।
ਹਾਂ, ਦਿੱਕਤ ਆ ਜਾਂਦੀ ਆ ਹਨਾ।
ਇਹ ਤਾਂ ਫਿਰ ਤੂੜੀ ਵੀ ਬਣ ਜਾਂਦੀ, ਕੰਮ ਆ ਜਾਂਦਾ ਜੀ।
ਚਲੋ ਆ ਜਾਓ। ਨਦੀਨਾਂ ਦੇ ਕੰਟਰੋਲ ਤੋਂ ਆਪਾਂ ਕੁਝ ਪਾਇਆ ਸੀ ਪਿਛਲੇ ਵਾਰ?
ਨਹੀਂ ਜੀ, ਇੱਥੇ ਆਪਾਂ ਜਿੱਦਾਂ ਖੁਸ਼ਕ ਆ ਥੋੜ੍ਹਾ ਜਿਹਾ, ਤੇ ਹੁਣ ਭਾਵੇਂ ਲੱਡੂ ਵੱਟ ਹੁੰਦਾ ਜੀ, ਆਪਾਂ ਕਣਕ ਭੇ ਕੇ ਬੀਜਤੀ ਆ।
ਹਾਂ ਹੂੰ
ਤੇ ਆਹ ਦੇਖੋ ਕਣਕ ਪੂਰੀ ਫੁੱਲੀ ਹੋਈ ਆ ਜੀ।
ਹਾਂ, ਦਿਖਾ ਦਿਓ
ਹਾਂਜੀ, ਤੇ ਆਹ ਦੇਖੋ ਜੀ, ਕਣਕ ਫੁੱਲੀ ਹੋਈ ਆ ਜੀ।
ਜੀ। ਜੀ।
ਇਹ ਸਭ ਤੋਂ ਵਧੀਆ ਜੀ। ਜੇ ਆਪਾਂ ਬਾਹਰ ਤਾਂ ਖੁਸ਼ਕ ਆ ਜੀ ਨਾ, ਦੁਪਹਿਰੋਂ ਬਾਅਦ ਬੀਜੋ ਜੀ, ਸ਼ਾਮ ਦੇ ਸਮੇਂ ਸਭ ਤੋਂ ਵਧੀਆ ਕਣਕ ਹੈ ਜੀ, ਕੁਛ ਨਹੀਂ ਹੁੰਦਾ ਜੀ ਉਹਨੂੰ ਜੀ।
ਹੂੰ ਹੂੰ ਅੱਛਾ ਅੱਛਾ ਜੀ,
ਤੇ ਨਦੀਨ ਨਹੀਂ ਉੱਗਦਾ, ਨਦੀਨ ਉੱਥੇ ਹਰਾ ਹੋਣਾ ਜਿੱਥੇ ਮਤਲਬ ਜ਼ਿਆਦਾ ਸੈੱਲ ਆ ਜੀ।
ਜਿਆਦਾ ਸੈੱਲ ਆ।
ਹਾਂ, ਜ਼ਿਆਦਾ ਸੈੱਲ 'ਚ ਹਰਾ ਹੋਣਾ ਜੀ, ਫੇਰ ਲੋੜ ਹੀ ਨਹੀਂ ਜੀ।
ਠੀਕ ਹੈ।
ਤੇ ਇਹਨੂੰ ਆਪਾਂ ਪਾਣੀ ਵੀ ਜਾ ਕੇ ਲੋਹੜੀ ਦੇ ਲਾਗੇ ਲਾਉਣਾ ਜੀ, ਲੋਹੜੀ ਤੋਂ ਬਾਅਦ ਜੀ।
ਅੱਛਾ, ਇਹਨੂੰ ਪਾਣੀ ਵੀ ਨਹੀਂ ਲਾਉਣਾ?
ਹਾਂਜੀ ਹਾਂਜੀ, ਲੋਹੜੀ ਤੋਂ ਬਾਅਦ ਲਾਉਣਾ ਜੀ। ਨਹੀਂ ਜੀ, ਕੁਛ ਨਹੀਂ, ਲੋੜ ਹੀ ਨਹੀਂ ਵਾਲਾ ਜੀ।
ਹਾਂ
ਹਾਂਜੀ, ਕਿਉਂ ਜਦੋਂ ਅਸੀਂ ਪਾਣੀ ਲਾਤਾ ਉਦੋਂ ਇਹਨੇ ਬਾਅਦ 'ਚ ਪਾਣੀ ਮੰਗਣਾ ਜੀ। ਹਮੇਸ਼ਾ ਦੇਖਿਓ ਜੀ, ਜਦੋਂ ਚੀਜ਼ ਆਪਾਂ ਨਾ ਮਤਲਬ ਇਹਦੇ ਥੱਲੇ ਛਿੱਲ ਲੈਂਦੀਆਂ ਰਹਿੰਦੀਆਂ, ਜੜ੍ਹਾਂ ਦੂਰ ਤੱਕ ਫੈਲਦੀਆਂ, ਥਾਂ ਪੋਲਾ ਹੁੰਦਾ, ਥੱਲੇ ਜੜ੍ਹ ਫੈਲਦੀ ਨਹੀਂ, ਜਦੋਂ ਪਾਣੀ ਹੋ ਜਾਂਦਾ ਸਖਤ ਹੋ ਜਾਂਦੀ ਜੀ ਥੱਲੇ, ਤੇ ਉਦੋਂ ਫਿਰ ਪਾਣੀ ਮੰਗੂਗੀ ਜੀ।
ਹਾਂ ਹੂੰ ਹੂੰ ਹੂੰ
ਪਹਿਲਾਂ ਉਹਨੂੰ ਤੁਰਨ ਦਿਓ, ਜੜ੍ਹਾਂ ਤੁਰਨ ਦਿਓ ਜੀ ਨੇ।
ਆਪਾਂ ਦਿਖਾ ਲਾਂਗੇ ਐਤਕੀ
ਹਾਂਜੀ ਹਾਂਜੀ, ਜਿੰਨੀਆਂ ਵੀ ਜੜ੍ਹਾਂ ਉਹਨੂੰ ਅੱਗੇ ਤੁਰਨ ਦਿਓ ਜੀ। ਖੱਤੇ ਦਾ ਜਿੱਦਾਂ ਜੀ ਆਪਾਂ ਜਿਹੜਾ ਸੋਨਾ ਮੋਤੀ ਹੈ ਜੀ, ਮੈਂ ਤਾਂ ਆਪਣੇ ਜਿੱਦਾਂ ਧਰਤੀ ਰੱਖਦੇ ਨਹੀਂ, ਬੀਜ ਪੂਰਾ ਹਰਾ ਹੋ ਜਾਂਦਾ ਜੀ।
ਕਿੱਲੇ ਦਾ। ਹੂੰ
ਇਹ ਆਪਾਂ ਨੂੰ ਜੀ 12 ਤੋਂ 16 ਕਿਲੋ ਆਹੀ ਖੱਤੇ ਦਾ ਪਾਉਂਦੇ, ਬਹੁਤ ਵਧੀਆ ਹੋ ਜਾਂਦਾ। ਬੂਟਾ ਵੀ ਬਹੁਤ ਕਰਦੀ ਕਣਕ ਜੀ, ਇੱਕ ਉਹਨੂੰ ਲਾਗੇ ਖਾਲੀ ਜਗ੍ਹਾ ਮਿਲ ਜਾਂਦੀ ਹੈ ਜੀ।
ਹੂੰ ਅੱਛਾ।
ਕਈ ਵਾਰੀ ਆਪਾਂ ਜਦੋਂ ਸੰਘਣਾ ਪਾ ਦਿੰਦੇ ਹਾਂ ਜੀ, ਉਹ ਡਿੱਗੂਗੀ ਕਣਕ ਜੀ, ਤੇ ਉਹਨੂੰ ਥੱਲੇ ਹਵਾ ਦੇ ਵਾਸਤੇ ਵੀ ਥਾਂ ਹੈ ਨਹੀਂ ਗਾ ਜੀ, ਹਵਾ ਲੈਣ ਵਾਸਤੇ ਵੀ ਬਿਮਾਰੀਆਂ ਪੈਦਾ ਹੋਣਗੀਆਂ ਜੀ।
ਹਾਂ ਹਾਂ ਅੱਛਾ।
ਤੇ ਤਾਂ ਕਰਕੇ ਥੋੜ੍ਹੇ ਬੈਲੀ ਵਿੱਚੋਂ ਝਾੜ ਵੱਧ ਮਿਲਣਾ ਜੀ। ਇੱਕ ਵਾਰੀ ਕਰਕੇ ਤਾਂ ਦੇਖੋ ਤਜਰਬਾ ਜੀ।
ਚਲੋ ਅਸੀਂ ਕਹਿੰਦੇ ਜੀ 2 ਕਨਾਲ ਚ ਹੀ ਕਰ ਲਓ,
ਹਾਂਜੀ ਹਾਂਜੀ, ਤਜਰਬਾ ਕਰਕੇ ਦੇਖੋ। ਹਮੇਸ਼ਾ ਹੀ ਕੋਈ ਵੀ ਬੈਲੀ ਚੀਜ਼ ਹੋਊਗੀ, ਉਹ ਦੇਖੋ ਜ਼ਿਆਦਾ ਸਿਹਤਮੰਦ ਰਹੂਗੀ ਜੀ।
ਕਨਾਲ 2 ਕਨਾਲ ਚ ਕਰਕੇ ਦੇਖੋ। ਆਪਾਂ ਤੁਹਾਨੂੰ ਇਹੀ ਦੱਸਣਾ ਸੀ ਵੀ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਹੱਕ ਆ। ਅਸੀਂ ਹਰ ਇੱਕ ਦਾ ਪੱਖ ਰੱਖਣ ਦੀ ਕੋਸ਼ਿਸ਼ ਕਰੀਦੀ PR Punjab ਤੇ, ਚਾਹੇ ਉਹ ਮਾਡਰਨ ਖੇਤੀ ਆ ਤੇ ਚਾਹੇ ਪਰੰਪਰਾਗਤ ਖੇਤੀ ਆ। ਗਿਆਨੀ ਜੀ ਹੁਣੀ ਉਹ ਬੰਦੇ ਆ, ਲੰਬੜਦਾਰ ਜੀ ਹੁਣੀ ਉਹ ਬੰਦੇ ਆ ਜਿਹੜੇ ਮਾਡਰਨ ਖੇਤੀ ਵੀ ਕਰ ਲੈਂਦੇ ਆ, ਪਰੰਪਰਾਗਤ ਖੇਤੀ ਵੀ ਸਾਂਭੀ ਹੋਈ ਆ। ਮੈਂ ਦੱਸ ਦਵਾਂ, ਠੀਕ ਆ, ਇਦਾਂ ਦੀ ਕੋਈ ਗੱਲ ਨਹੀਂ ਵੀ ਇਹ ਕਿਸੇ ਖੇਤੀ ਤੋਂ ਭੱਜੇ ਆ, ਪਰ ਫਿਰ ਵੀ ਸਾਡਾ ਇਹੀ ਹੁੰਦਾ ਆ ਕਿ ਉਹ ਚੀਜ਼ਾਂ ਗਵਾਈਏ ਨਾ ਜਿਹੜੀਆਂ ਸਾਡੇ ਆਲਰੇਡੀ ਕੋਲ ਆ। ਤੋ ਸੋਨਾਮੋਤੀ ਕਣਕ ਇੱਕ ਪੁਰਾਤਨ ਕਿਸਮ, ਉਹਨੂੰ ਬੀਜਣ ਦਾ ਇੱਕ ਤਰੀਕਾ ਸਾਡੇ ਵੱਲੋਂ ਅਸੀਂ ਇਹ ਦੱਸ ਰਹੇ, ਛਿੱਟਾ ਦੇ ਕੇ ਕਿਵੇਂ ਬੀਜਣੀ, ਭਿਉਂ ਕੇ ਤੁਸੀਂ ਬੀਜ ਸਕਦੇ ਆ। ਕੋਈ ਦਵਾਈ ਨਹੀਂ, ਕੋਈ ਖਾਦ ਨਹੀਂ, ਭਿਉਣ ਦੇ ਲਈ ਵੀ ਕੋਈ ਦਵਾਈ ਨਹੀਂ ਅਸੀਂ ਲਾਈ ਹੈਗੀ, ਹਨਾ ਜੀ?
ਹਾਂਜੀ ਹਾਂਜੀ, ਇਹਨੇ ਕੋਈ ਨਹੀਂ ਜੀ, ਲੋੜ ਹੀ ਨਹੀਂ ਜੀ ਕੋਈ।
ਕੋਈ ਇਦਾਂ ਦੀ ਚੀਜ਼ ਤਾਂ ਨਹੀਂ ਲੋੜ ਵੀ ਮਾੜੀ ਮੋਟੀ ਹਲਦੀ ਲਾ ਲਓ, ਹਿੰਗ ਲਾ ਲਓ,
ਨਹੀਂ, ਉਹ ਤਾਂ ਲੋੜ ਹੀ ਨਹੀਂ ਪੈਂਦੀ ਜੀ।
ਵੈਸੇ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ, ਲੋੜ ਹੀ ਨਹੀਂ ਜੀ, ਇਹ ਤਾਂ ਸਾਡੇ।
ਤੁਸੀਂ ਆਪਣੀ ਖੁਸ਼ੀ ਨਾਲ ਭੇਣ ਵੇਲੇ ਉਹ 'ਚ ਮਾੜੀ ਜੀ ਹਲਦੀ ਲਾ ਲਓ, ਘਰ ਦੀ ਹੋਵੇ ਜਾਂ ਤੁਹਾਡੇ ਹੋਵੇ, ਕੀ ਕਹਿੰਦੇ, ਮਾੜੀ ਜੀ ਹਿੰਗ ਲਾ ਲਓ, ਤਾਂ ਕਿ ਬੀਜ ਜਿਹੜਾ ਤੁਹਾਡਾ ਸਿਹਤਮੰਦ ਰਵੇ, ਉਹਨੂੰ ਕੋਈ ਕੁਛ ਪਵੇ ਨਾ। ਵੈਸੇ ਪੈਂਦਾ ਨਹੀਂ ਹੈਗਾ, ਮੈਂ ਪਹਿਲਾਂ ਦੱਸ ਰਿਹਾ, ਪਰ ਆਪਣੀ ਖੁਸ਼ੀ ਨੂੰ ਤੁਸੀਂ ਇਹ ਕੰਮ ਕਰ ਸਕਦੇ ਹੋ। ਤਾਂ ਬਹੁਤ ਸ਼ੁਕਰੀਆ ਜੀ, ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ ਤੇ ਜੁੜੇ ਰਹੋ ਜੀ PR Punjab ਦੇ ਉੱਤੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤਾਂ ਦੇ ਨਾਲ, ਤੇ ਪਹਿਲੀ ਵਾਰੀ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।